ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਤੁਹਾਡੇ ਵਾਸਤੇ ਸਿਰਫ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ ਤੇ ਸਿਰਫ ਇਹ ਇੱਕ ਸਿਲਾਈ 'ਚ ਡਿਜ਼ਾਈਨ ਬਣਦਾ, ਇੱਕ ਸਿਲਾਈ ਆਪਣੀ ਗੈਪ ਦੀ ਲੰਘਿਆ ਕਰੂਗੀ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਆ, ਬਹੁਤ ਹੀ ਪਿਆਰਾ ਬਣ ਕੇ ਆਊਗਾ। ਪਹਿਲੀ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਕੱਢਣੀ ਆ। ਪਹਿਲਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਆਪਾਂ ਸਿੱਧੀ ਸਾਈਡ ਤੋਂ ਹੀ ਸਿਲਾਈ ਨੂੰ ਸਾਰੇ ਨੂੰ ਇਸ ਤਰ੍ਹਾਂ ਸਿੱਧਾ ਸਿੱਧਾ ਕਰਕੇ ਹੀ ਬੁਣਾਂਗੇ। ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਵਾਲਾ ਬਟਨ ਦਬਾ ਦਿਓ ਤਾਂ ਜੋ ਜਿਹੜੀ ਵੀ ਅਸੀਂ ਵੀਡੀਓ ਬਣਾਉਂਦੇ ਹਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੈਸੇ ਇਹ ਚਾਰ ਸਲਾਈਆਂ 'ਚ ਬਣਦਾ, ਇੱਕ ਸਿਲਾਈ ਸਿੱਧੀ ਉਲਟੀ, ਇਹ ਗੈਪ ਵਾਲੀ ਸਿਲਾਈ ਆ। ਡਿਜ਼ਾਈਨ ਸਿਰਫ ਆਪਣਾ ਇਹ ਇੱਕ ਸਿਲਾਈ 'ਚ ਹੀ ਬਣ ਕੇ ਕੰਪਲੀਟ ਹੁੰਦਾ ਗਾ। ਸਿੱਧੀ ਸਾਈਡ ਤੋਂ ਪਹਿਲਾਂ ਇੱਕ ਸਿਲਾਈ ਆਪਾਂ ਸਿੱਧੀ ਕਰ ਲੈਣੀ ਆ, ਕੋਈ ਵੀ ਬਾਰਡਰ ਬਣਾ ਕੇ। ਉਸ ਤੋਂ ਬਾਅਦ ਕਿਸੇ ਵੀ ਪ੍ਰੋਜੈਕਟ ਤੇ ਆਪਾਂ ਰੱਖਣੇ ਆ ਤਾਂ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਦੋ ਕੁੰਡੇ ਐਕਸਟਰਾ ਰੱਖ ਲਿਓ, ਆਪਣਾ ਡਿਜ਼ਾਈਨ ਬਿਲਕੁਲ ਇਹ ਸਹੀ ਆਊਗਾ। ਇਸ ਤਰ੍ਹਾਂ ਇਹ ਸਿੱਧੀ ਸਾਈਡ ਤੋਂ ਇੱਕ ਸਿਲਾਈ ਆਪਾਂ ਸਿੱਧਾ ਸਿੱਧਾ ਕਰਕੇ ਹੀ ਬੁਣ ਲਈ। ਬੈਕ ਸਾਈਡ ਤੋਂ ਇਹ ਸਿਲਾਈ ਉਲਟੀ ਲੰਘੂਗੀ। ਇਹ ਸਿਲਾਈ ਆਪਾਂ ਹਰ ਵਾਰ ਪਾਉਣੀ ਆ ਗੈਪ ਵਾਸਤੇ। ਇਸ ਤਰ੍ਹਾਂ ਇਹ ਬੈਕ ਸਾਈਡ ਤੋਂ ਸਾਰੇ ਨੂੰ ਉਲਟਾ ਉਲਟਾ ਬਣ ਕੇ ਕੱਢ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੇਕਰ ਤੁਹਾਨੂੰ ਪਸੰਦ ਆਉਂਦੀ ਆ। ਬਣਿਆ ਹੋਇਆ ਦਿਖਾਵਾਂਗੇ ਤੁਹਾਨੂੰ ਇਹ ਕਿਵੇਂ ਲੱਗੂਗਾ ਪ੍ਰੋਜੈਕਟ, ਬਹੁਤ ਹੀ ਪਿਆਰਾ ਲੱਗਦਾ। ਇਸ ਤਰ੍ਹਾਂ ਆਪਣਾ ਹੁਣ ਹੋ ਗਿਆ। ਹੁਣ ਆਪਾਂ ਡਿਜ਼ਾਈਨ ਪਾਉਣਾ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਧਾਗਾ ਇਸ ਤਰ੍ਹਾਂ ਘੁਮਾ ਕੇ ਜਾਲੀ ਪਾਵਾਂਗੇ ਤੇ ਦੋ ਦਾ ਇੱਕ ਕਰਾਂਗੇ। ਘੁਮਾ ਕੇ ਧਾਗਾ ਜਾਲੀ ਪਾ ਕੇ ਦੋ ਦਾ ਇੱਕ ਤੇ ਇੱਕ ਕੁੰਡਾ ਸਿੱਧਾ। ਫੇਰ ਉਸ ਤਰ੍ਹਾਂ ਘੁਮਾ ਕੇ ਜਾਲੀ ਪਾ ਕੇ ਦੋ ਦਾ ਇੱਕ ਤੇ ਇੱਕ ਕੁੰਡਾ ਸਿੱਧਾ। ਇਹੀ ਤਿੰਨ ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੇ ਆ। ਇਸ ਤਰ੍ਹਾਂ ਜਾਲੀ ਪਾ ਕੇ ਦੋ ਦਾ ਇੱਕ, ਇੱਕ ਕੁੰਡਾ ਸਿੱਧਾ। ਇਸ ਤਰ੍ਹਾਂ ਜਾਲੀ ਪਾ ਕੇ ਦੋ ਦਾ ਇੱਕ, ਇੱਕ ਕੁੰਡਾ ਸਿੱਧਾ। ਇਸ ਤਰ੍ਹਾਂ ਹੀ ਆਪਾਂ ਡਿਜ਼ਾਈਨ ਵਾਲੀ ਸਾਰੀ ਸਿਲਾਈ ਕੰਪਲੀਟ ਕਰਾਂਗੇ। ਇਹਦੇ ਬੈਕ ਸਾਈਡ ਵੀ ਇਸ ਡਿਜ਼ਾਈਨ ਬਣੂਗਾ, ਤੁਹਾਨੂੰ ਆਪਾਂ ਦਿਖਾਵਾਂਗੇ ਕਿਵੇਂ ਬਣਦਾ ਗਾ। ਇੱਕ ਸਿੱਧਾ ਜਾਲੀ ਪਾ ਕੇ ਦੋ ਦਾ ਇੱਕ, ਇੱਕ ਸਿੱਧਾ, ਫੇਰ ਜਾਲੀ ਪਾਵਾਂਗੇ ਬੈਕ ਸਾਈਡ ਤੋਂ ਦੋ ਦਾ ਇੱਕ, ਇੱਕ ਸਿੱਧਾ ਬੁਣ ਲਾਂਗੇ। ਫੇਰ ਜਾਲੀ ਪਾ ਕੇ ਦੋ ਦਾ ਇੱਕ, ਇੱਕ ਕੁੰਡਾ ਸਿੱਧਾ ਬੁਣ ਲਿਆ। ਲਾਸਟ ਵਾਲੇ ਆਪਾਂ ਇਸ ਤਰ੍ਹਾਂ ਹੀ ਬਣਾ ਲਾਂਗੇ।
ਹੁਣ ਆਪਾਂ ਬੈਕ ਸਾਈਡ ਆ ਗਏ। ਬੈਕ ਸਾਈਡ ਕੀ ਕਰਨਾ? ਇੱਕ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਇੱਕ ਆਪਾਂ ਜਿਹੜਾ ਵੈਸੇ ਬੁਣਿਆ ਸੀ ਉਹਨੂੰ ਬੁਣ ਲਾਂਗੇ। ਹੁਣ ਇੱਥੇ ਧਿਆਨ ਨਾਲ ਦੇਖਿਓ, ਜਿਹੜੇ ਕੁੰਡੇ ਆਪਾਂ ਜਾਲੀ ਪਾਈ ਆ, ਇੱਕ ਕੁੰਡਾ ਆ ਸੀ, ਇੱਕ ਕੁੰਡਾ ਆਪਾਂ ਦੋ ਦਾ ਇੱਕ ਕਰਦੇ ਹੁੰਦੇ ਆ, ਉਹ ਵੀ ਆਪਣਾ ਬੁਣਿਆ ਜਾਂਦਾ। ਇੱਕ ਇਹ ਜਿਹੜਾ ਆਪਾਂ ਇੱਕ ਸਿੱਧਾ ਸਿਰਫ ਬੁਣਦੇ ਆ, ਇੱਕ ਉਹ ਵੀ ਬੁਣਿਆ ਜਾਂਦਾ। ਧਾਗਾ ਆਪਾਂ ਇਸ ਤਰ੍ਹਾਂ ਜਾਲੀ ਪਾ ਕੇ ਪਿੱਛੇ ਲੈ ਜਾਂਗੇ, ਇੱਥੇ ਵੀ ਜਾਲੀ ਪਊ ਤੇ ਇਹਨਾਂ ਨੂੰ ਜਿਹੜੇ ਦੋ ਬੁਣੇ ਹੋਏ ਨੇ, ਉਧਰਲੀ ਸਾਈਡ ਵੀ ਬੁਣੇ ਸੀ, ਆਪਾਂ ਜਾਲੀ ਪਾਈ ਸੀ, ਜਾਲੀ ਵਾਲਾ ਧਾਗਾ ਰਹਿੰਦਾ, ਜਿਹੜੇ ਬੁਣੇ ਨੇ ਸਿਰਫ ਉਹਨਾਂ ਨੂੰ ਹੀ ਦੋ ਦਾ ਇੱਕ ਕਰਨਾ। ਦੋ ਦਾ ਇੱਕ ਕੀਤਾ, ਧਾਗਾ ਆਪਣੀ ਸਾਈਡ ਲਿਆ ਕੇ ਜਿਹੜਾ ਜਾਲੀ ਵਾਲਾ ਕੁੰਡਾ ਇਹਨੂੰ ਉਲਟਾ ਬੁਣਾਂਗੇ ਇਸ ਤਰ੍ਹਾਂ। ਫਿਰ ਉਸ ਤਰ੍ਹਾਂ ਵਲ ਪਾ ਕੇ ਧਾਗਾ ਪਿੱਛੇ ਲੈ ਜਾਂਗੇ ਤੇ ਜਿਹੜੇ ਦੋ ਕੁੰਡੇ ਬੁਣੇ ਹੋਏ ਨੇ, ਜਿਹੜਾ ਦੋ ਦਾ ਇੱਕ ਕੀਤਾ ਸੀ ਤੇ ਇੱਕ ਕੋਲੇ ਸਿੱਧਾ ਆਪਾਂ ਸਿੱਧਾ ਬੁਣਿਆ ਸੀ, ਉਹਨਾਂ ਦੋਨਾਂ ਨੂੰ ਹੀ ਇਸ ਤਰ੍ਹਾਂ ਦੋ ਦਾ ਇੱਕ ਕਰ ਦਾਂਗੇ ਸਿੱਧੀ ਸਾਈਡ ਤੇ ਧਾਗਾ ਕਰਕੇ। ਫਿਰ ਆਪਣੀ ਸਾਈਡ ਧਾਗਾ ਲਿਆ ਕੇ ਇਹਨੂੰ ਇਸ ਤਰ੍ਹਾਂ ਉਲਟਾ ਬੁਣ ਦਾਂਗੇ। ਫਿਰ ਦੁਬਾਰਾ ਉਸ ਤਰ੍ਹਾਂ ਜਾਲੀ ਪਾ ਕੇ ਧਾਗਾ ਸਿੱਧੀ ਸਾਈਡ ਲੈ ਜਾਂਗੇ। ਹੁਣ ਆਪਾਂ ਬੈਕ ਸਾਈਡ ਆ, ਸਿੱਧੀ ਸਾਈਡ ਧਾਗਾ ਲੈ ਜਾਂਗੇ ਤੇ ਸਿੱਧੀ ਸਾਈਡ ਤੋਂ ਦੋ ਦਾ ਇੱਕ ਕਰਕੇ ਧਾਗਾ ਆਪਣੀ ਸਾਈਡ ਐਂ ਲਿਆ ਕੇ ਇਹਨੂੰ ਜਾਲੀ ਵਾਲੇ ਨੂੰ ਇਸ ਤਰ੍ਹਾਂ ਉਲਟਾ ਬਣਾ ਦਾਂਗੇ। ਇਸ ਤਰ੍ਹਾਂ ਜਾਲੀ ਪਾਈ, ਦੋ ਦਾ ਇੱਕ, ਫਿਰ ਆਪਣੀ ਸਾਈਡ ਧਾਗਾ ਲਿਆ ਕੇ ਇਹਨੂੰ ਇਸ ਤਰ੍ਹਾਂ ਜਾਲੀ ਵਾਲੇ ਨੂੰ ਉਲਟਾ ਬੁਣ ਦਾਂਗੇ। ਜਾਲੀ ਪਾਈ, ਧਾਗਾ ਬੈਕ ਸਾਈਡ। ਬਸ ਇਸ ਗੱਲ ਦਾ ਧਿਆਨ ਰੱਖਣਾ, ਜਿਹੜਾ ਜਾਲੀ ਵਾਲਾ ਸਿਰਫ ਉਹਨੂੰ ਉਲਟਾ ਬੁਣਨਾ, ਜਿਹੜੇ ਦੋ ਨੇ, ਜਿਹੜੇ ਆਪਾਂ ਦੋ ਉੱਧਰ ਬੁਣੇ ਹੋਏ ਨੇ, ਉਹਨਾਂ ਨੂੰ ਇਸ ਤਰ੍ਹਾਂ ਸਿੱਧਾ ਬਣਾ ਦਾਂਗੇ। ਫਿਰ ਦੋ ਦਾ ਇੱਕ, ਜਾਲੀ ਪਾ ਕੇ ਧਾਗਾ ਬੈਕ ਸਿੱਧੀ ਸਾਈਡ ਲੈ ਜਾਂਗੇ ਇਸ ਤਰ੍ਹਾਂ ਤੇ ਆਪਣੀ ਸਾਈਡ ਧਾਗਾ ਲਿਆ ਕੇ ਜਾਲੀ ਵਾਲੇ ਕੁੰਡੇ ਨੂੰ ਉਲਟਾ ਬੁਣ ਲਾਂਗੇ। ਜਾਲੀ ਪਾ ਕੇ ਧਾਗਾ ਬੈਕ ਸਾਈਡ ਲੈ ਜਾਂਗੇ ਇਸ ਤਰ੍ਹਾਂ, ਆਪਣੀ ਸਾਈਡ ਲਿਆ ਕੇ ਜਾਲੀ ਵਾਲੇ ਨੂੰ ਉਲਟਾ ਬੁਣ ਲਾਂਗੇ। ਫਿਰ ਵਲ ਪਾਇਆ, ਦੋ ਦਾ ਇੱਕ ਤੇ ਆਪਣੀ ਸਾਈਡ ਧਾਗਾ ਲਿਆ ਕੇ ਇਹਨੂੰ ਇਸ ਤਰ੍ਹਾਂ ਜਾਲੀ ਵਾਲੇ ਨੂੰ ਉਲਟਾ ਬੁਣ ਲਿਆ ਤੇ ਲਾਸਟ ਵਾਲੇ ਨੂੰ ਵੀ ਉਲਟਾ ਹੀ ਬਣਾ ਲਾਂਗੇ। ਇਹੀ ਚਾਰ ਸਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀਆਂ ਨੇ ਤੇ ਆਪਣਾ ਇਸ ਤਰ੍ਹਾਂ ਇਹ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਬਹੁਤ ਹੀ ਪਿਆਰਾ ਲੱਗਦਾ, ਬਹੁਤ ਹੀ ਸੋਹਣਾ ਬਣ ਕੇ ਆਉਂਦਾ ਤੇ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ। ਤੁਸੀਂ ਦੇਖਿਆ ਹੀ, ਸਿਰਫ ਇੱਕ ਸਿਲਾਈ 'ਚ ਹੀ ਬਣ ਜਾਂਦਾ। ਇੱਕ ਤਾਂ ਆਪਾਂ ਗੈਪ ਵਾਸਤੇ ਪਾਉਣੀ ਆ। ਹੁਣ ਉਸੇ ਤਰ੍ਹਾਂ ਇੱਕ ਸਿਲਾਈ ਫੇਰ ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ ਕੱਢਾਂਗੇ। ਦੁਬਾਰਾ ਫੇਰ ਇਹ ਡਿਜ਼ਾਈਨ ਉਸੇ ਤਰ੍ਹਾਂ ਹੀ ਚੱਲ ਪਊ ਜਿਵੇਂ ਆਪਾਂ ਨੇ ਪਹਿਲੇ ਸਿਲਾਈ ਪਾਈ ਆ। ਇਹ 'ਚ ਕੋਈ ਇਹਦੀ ਜਗ੍ਹਾ ਵੀ ਨਹੀਂ ਚੇਂਜ ਹੁੰਦੀ, ਜਿਵੇਂ ਸ਼ੁਰੂ ਕੀਤਾ ਸੀ ਉਵੇਂ ਇੱਕ ਕੁੰਡਾ ਸਿੱਧਾ ਲਾ ਕੇ ਜਾਲੀ ਪਾ ਕੇ ਦੋ ਦਾ ਇੱਕ, ਬਸ ਉਸ ਤਰ੍ਹਾਂ ਹੀ ਚੱਲ ਪਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।